ਗੁਰਦਾਸਪੁਰ ਦੇ ਹਲਕਾ ਸ਼੍ਰੀ ਹਰਗੋਬਿੰਦਪੁਰ ਵਿੱਚ ਪੈਂਦੇ ਪਿੰਡ ਧਾਰੀਵਾਲ ਸੋਹੀਆਂ ਦਾ ਬਜ਼ੁਰਗ ਗੁਰਮੁਖ ਸਿੰਘ ਆਪਣੇ ਭਤੀਜਿਆਂ ਦੇ ਨਾਲ ਹੋਏ ਜ਼ਮੀਨੀ ਵਿਵਾਦ ਦੇ ਚਲਦਿਆਂ ਪਿੰਡ ਦੀ ਪਾਣੀ ਵਾਲੀ ਟੰਕੀ ਤੇ ਚੜ ਗਿਆ। ਦੋ ਘੰਟੇ ਦੀ ਜਦੋਜਹਿਦ ਤੋਂ ਬਾਅਦ ਪੁਲਿਸ ਅ, ਜਦੋਂ ਮੌਕੇ ਤੇ ਪਹੁੰਚੀ ਤਾਂ ਅਧਿਕਾਰੀਆਂ ਪੁਲਿਸ ਅਧਿਕਾਰੀਆਂ ਨੇ ਉਸ ਨੂੰ ਸਮਝਾ ਬੁਝਾ ਕੇ ਟੈਂਕੀ ਤੋਂ ਹੇਠਾਂ ਉਤਾਰਿਆ ਤੇ ਉੱਥੇ ਹੀ ਗੁਰਮੁਖ ਸਿੰਘ ਦਾ ਕਹਿਣਾ ਹੈ ਕਿ ਉਸ ਦੇ ਜ਼ਮੀਨ ਤੇ ਉਸ ਦੇ ਰਿਸ਼ਤੇਦਾਰਾਂ ਵੱਲੋਂ ਕਬਜ਼ਾ ਕਰ ਲਿਆ ਗਿਆ ਹੈ, ਜਦਕਿ ਉਸ ਨੂੰ ਉਸ ਦੇ ਘਰ ਵੀ ਨਹੀਂ ਰਹਿਣ ਦਿੱਤਾ ਜਾ ਰਿਹਾ। ਉਹ ਇਸੇ ਦੀ ਅ, ਸ਼ਿਕਾਇਤ ਜਿਹੜੀ ਹੈ ਪੁਲਿਸ ਨੂੰ ਅਤੇ ਪ੍ਰਸ਼ਾਸਨ ਪ੍ਰਸ਼ਾਸਨ ਨੂੰ ਕਈ ਵਾਰ ਕਰ ਚੁੱਕਿਆ, ਪਰ ਇਨਸਾਫ ਨਾ ਮਿਲਣ ਤੇ ਆਖਿਰ ਉਹ ਮਰਨ ਦੇ ਲਈ ਪਾਣੀ ਵਾਲੀ ਟੰਕੀ ਤੇ ਚੜ ਗਿਆ। ਤੇ ਦੂਜੇ ਪਾਸੇ ਪਿੰਡ ਦੇ ਸਰਪੰਚ ਗੁਰਨਾਮ ਸਿੰਘ ਅਤੇ ਪੁਲਿਸ ਅਧਿਕਾਰੀਆਂ sub inspector sub inspector Ravel Singh ਨੇ ਇਹ ਦੱਸਿਆ ਹੈ ਕਿ ਜਾਣਕਾਰੀ ਮਿਲੀ ਹੈ ਕਿ ਬਜ਼ੁਰਗ ਗੁਰਮੁਖ ਸਿੰਘ ਦੀ ਜ਼ਮੀਨ ਉਸਦੇ ਭਤੀਜੇ ਪਰਿਵਾਰ ਵੱਲੋਂ ਅ, ਕਬਜ਼ਾ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਗਿਆ ਤੇ ਪੁਲਿਸ ਅਧਿਕਾਰੀ ਅ, ਜਿਹੜੇ ਨੇ ਰਵੇਲ ਸਿੰਘ ਅਨੁਸਾਰ ਗੁਰਮੁਖ ਸਿੰਘ ਦੇ ਭਤੀਜਿਆਂ ਨੂੰ ਬੁਲਾ ਕੇ ਦੋਨਾਂ ਪਾਰਟੀਆਂ ਨੂੰ ਬਿਠਾ ਕੇ ਮਾਮਲਾ ਸੁਲਝਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਵੇਗੀ।
ਤੱਕ ਮੈਨੂੰ ਐਡਮਿਨਿਸਟ੍ਰੇਸ਼ਨ ਕੋਲੋਂ ਕੋਈ ਵੀ ਇਨਸਾਫ ਨਹੀਂ ਮਿਲਿਆ। ਪਤਾ ਨਹੀਂ ਮੈਨੂੰ ਚਾਲੀ ਸਾਲ ਹੋ ਗਏ ਇਸ ਥਾਣੇ 'ਚ ਆਉਂਦਿਆਂ ਜਾਂਦਿਆਂ, ਦਰਖਾਸਤਾਂ ਦਿੰਦਿਆਂ। ਡੀਸੀ ਕੋਲੋਂ ਆਉਂਦੀ ਆ ਐਸਐਸਪੀ ਕੋਲ, ਐਸਐਸਪੀ ਲਿਖਦਾ ਵਾ ਥਾਣੇ ਵਾਲਿਆਂ ਨੂੰ ਤੇ ਥਾਣੇ ਵਾਲੇ ਇਹ ਲਿਖ ਕੇ ਭੇਜ ਦਿੰਦੇ ਆ ਜੀ ਸਾਡੇ ਕੋਲ ਕੋਈ ਇੰਨਾ ਅਧਿਕਾਰ ਨਹੀਂ ਕਿ ਅਸੀਂ ਇਹਨੂੰ ਇਹਦਾ ਹੱਕ ਦਵਾ ਸਕੀਏ, ਕਿਉਂਕਿ ਇਹਨਾਂ ਨੂੰ ਮਿਲ ਜਾਂਦੇ ਆ ਪੈਸੇ। ਜਿੰਨੇ ਵੀ ਉਹ ਬਲਜੀਤ ਕੌਰ ਆਈ ਆ, ਉਹ ਵੀ ਨਜਾਇਜ਼ ਲਿਖ ਕੇ ਦੇ ਗਈ। ਹੋਰ ਕਿੰਨੇ ਐਸਐਚਓ ਆਏ ਆ, ਉਹ ਸਾਰਾ ਲਿਖ ਕੇ ਦੇ ਜਾਂਦੇ, ਕਿਉਂਕਿ ਸਾਡੇ ਕੋਲ ਪੈਸਾ ਹੈ ਨਹੀਂ। ਸਾਡੇ ਕੋਲ ਤੇ ਰੋਟੀ ਖਾਣ ਜੋਗਾ ਵੀ ਪੈਸਾ ਨਹੀਂ। ਸਾਡੀ ਚਾਰ ਕਿੱਲੇ ਜਾਇਦਾਦ ਮੇਰੀ ਉਦੋਂ ਵੀ, ਦੇਖੋ ਮੇਰੀ ਜਾਇਦਾਦ ਜਦੋਂ ਮੇਰੇ ਪਿਤਾ ਜੀ ਸੀਗੇ ਨਾ, ਉਦੋਂ ਚਾਰ ਕਿੱਲੇ ਮੁਕੱਦਮੇ 'ਚ ਗਹਿਣੇ ਪੈ ਚੁੱਕੇ ਸੀ। ਉਹ ਚਾਰ ਕਿੱਲੇ ਮੈਂ ਆਪਣਾ ਇੱਕ ਕਿੱਲਾ ਵੇਚ ਕੇ ਤੇ ਤਿੰਨ ਕਿੱਲੇ ਮੈਂ ਛੁਡਾ ਕੇ ਦਿੱਤੇ। ਚਾਰ ਕਿੱਲਿਆਂ ਦਾ ਫਿਰ ਮੈਂ ਹੱਕਦਾਰ ਸੀਗਾ, ਲੇਕਿਨ ਅੱਜ ਤੱਕ ਪਿੰਡ ਵਾਲਿਆਂ ਨੂੰ ਵੀ ਪਤਾ ਵੀ ਇਹ ਹੱਕਦਾਰ ਵਾ, ਲੇਕਿਨ ਗਰੀਬ ਆਦਮੀ ਦਾ ਕੋਈ ਵੀ ਸੁਣਵਾਈ ਨਹੀਂ ਕਰਦਾ। ਇਹ ਪਰਿਵਾਰ 'ਚ ਦੋ ਹੀ ਭਤੀਜੇ ਆ ਤੇ ਉਹ ਜਿਹੜੀ ਮੇਰੀ ਬੇਟੀ ਸੀ, ਉਹ ਵਿਚਾਰੀ ਪਤਾ ਨਹੀਂ ਕਿੱਥੇ ਧੱਕੇ ਖਾਣ ਡਈ ਆ। ਇੱਕ ਬੇਟੀ ਆ, ਉਹ ਜਿਹੜੀ ਦਲਬੀਰ ਕੌਰ ਮੇਰੀ ਘਰ ਵਾਲੀ ਆ ਨਾ, ਉਹ ਦੂਸਰੀ ਜਗ੍ਹਾ ਜਾ ਕੇ ਉਹਦੀ ਮਾਂ ਨੇ ਬਿਠਾਤੀ ਸੀ। ਹਾਂਜੀ, ਮੈਂ ਸਿਰਫ ਮੈਨੂੰ ਰੋਟੀ ਦਾ ਮਸਲਾ ਵਾ। ਟੰਕੀ ਤੇ ਇਹੋ ਹੀ ਹੈ ਕਿ ਮੈਨੂੰ ਮਤਲਬ ਇੱਥੋਂ ਵੀ ਕੱਢਿਆ ਗਿਆ, ਪਿੰਡੋਂ ਵੀ ਕੱਢਿਆ ਗਿਆ ਵਾ। ਜਦੋਂ ਮੈਨੂੰ ਪਿੰਡੋਂ ਹੀ ਕੱਢਿਆ ਗਿਆ, ਮੈਂ ਆਪਣੀ ਰੋਟੀ ਬਣਾ ਕੇ ਆਪ ਖਾਂਦਾ ਸੀ ਤੇ ਪਿੰਡੋਂ ਵੀ ਉਸ ਕਮਰੇ ਚੋਂ ਮੈਨੂੰ ਕੱਢਿਆ ਗਿਆ ਵਾ। ਕੋਈ ਘਰ ਨਹੀਂ ਹੋਗੀ, ਕੋਈ ਜਗ੍ਹਾ ਨਹੀਂ ਹੈਗੀ ਮੇਰੇ ਕੋਲ। ਮੈਂ ਇਸੇ ਤਰ੍ਹਾਂ ਭਟਕਦਾ ਹੀ ਫਿਰਨ ਡਿਆ ਵਾਂ ਕਿ ਅੱਜ ਅਖੀਰ ਤੇ ਮੈਨੂੰ ਇੱਥੇ ਆਣ ਕੇ ਆਪਣਾ ਜਿਹੜਾ ਦੁੱਖ ਵਾ, ਆਤਮ ਹੱਤਿਆ ਕਰਨ ਦਾ ਹੀ ਆਖਰੀ ਮੇਰਾ ਇਹ ਸੀਗਾ ਕਿ ਆਤਮ ਹੱਤਿਆ ਕਰ ਲੈਣੀ।
ਪਰ ਹੁਣ
ਉਹਦੇ ਚਾਲੀ ਸਾਲ ਹੋ ਗਏ ਮੈਨੂੰ ਧੱਕੇ ਖਾਂਦੇ।
ਕੀ ਭਰੋਸਾ ਦਿੱਤਾ ਤੁਹਾਨੂੰ ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ?
ਕਹਿੰਦੇ ਜੀ ਅਸੀਂ ਹਾਂ ਹੱਕ ਦੀ ਹੱਕ 'ਚ ਨਿਬੇੜਾਂਗੇ, ਤੇ ਜੇ ਹੱਕ 'ਚ ਨਿਬੜਦੇ ਆ ਤੇ ਠੀਕ ਵਾ, ਨਹੀਂ ਨਿਬੜਦੇ ਤੇ ਇਹਨਾਂ ਦੀ ਮੌਜ ਵਾ। ਸਾਹਿਬ ਜੀ, ਤੁਸੀਂ ਜਿੰਨੇ ਨਿਊਜ਼ ਚੈਨਲ ਵਾਲੇ ਆ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅੱਜ ਤੱਕ ਅਗਰ ਹੱਕ ਕਿਸੇ ਗਰੀਬ ਦਾ।
ਨਿਬੜਿਆ ਹੁੰਦਾ, ਕਦੀ ਵੀ ਕੋਈ ਵੀ ਆਤਮ ਹੱਤਿਆ ਵਾਲੇ ਪਾਸੇ ਨਾ ਜਾਂਦਾ।
ਧੰਨਵਾਦ।
ਮੈਂ ਗੁਰਨਾਮ ਸਿੰਘ, ਸਰਪੰਚ ਪਿੰਡ ਧਾਰੀਵਾਲ ਦਾ। ਮੈਂ ਇੱਥੇ ਪਹੁੰਚਿਆ ਵਾਂ ਮੌਕੇ ਤੇ, ਤੇ ਜਿਹੜੀ ਪੁਲਿਸ ਵੀ ਇੱਥੇ ਪਹੁੰਚ ਚੁੱਕੀ ਆ। ਇਹ ਸਾਡੇ ਪਿੰਡ ਦਾ ਜਿਹੜਾ ਹੈਗਾ ਵਾ ਗੁਰਮੁਖ ਸਿੰਘ son of Visakha Singh, ਇਹ ਸਵੇਰੇ ਕਰੀਬ ਸੱਤ ਕੁ ਦੇ ਸੱਤ ਕੁ ਵਜੇ ਚੜਿਆ। ਝਗੜਾ ਇਹਨਾਂ ਦਾ ਕੋਈ ਘਰ ਦਾ ਹੀ ਆ, ਜ਼ਮੀਨੀ ਝਗੜਾ ਵਾ ਕੋਈ। ਇਹਦੇ ਜਿਹੜੇ ਅਹ, ਦੋ ਭ- ਭਤੀਜੇ ਦਾ ਭਰਾ ਦੀ ਵੀ ਡੈਥ ਹੋ ਚੁੱਕੀ ਆ, ਉਹਦੇ ਪਿਤਾ ਦੀ ਵੀ ਡੈਥ ਹੋ ਚੁੱਕੀ ਆ। ਇਹ ਅੱਜ ਤੋਂ ਕਰੀਬ ਦਸ ਵੀਹ ਸਾਲ ਪਹਿਲਾਂ ਇੱਥੋਂ ਨਿਕਲ ਗਿਆ, ਇਹ ਪਤਾ ਨਹੀਂ ਕਿੱਥੇ ਰਹਿ ਰਿਹਾ ਸੀ, ਕਿੱਥੇ ਨਹੀਂ ਰਹਿ ਰਿਹਾ ਸੀ। ਇਹਦੇ ਹੁਣ ਜਿਹੜੀਆਂ ਵਾ ਪੋਤ ਨੌਹਾਂ ਵਾ ਜਿਹੜੀਆਂ ਅਹ, ਉਹਨਾਂ ਮੁੰਡਿਆਂ ਦੀਆਂ, ਗਾਂ ਭਰਾ ਦੇ ਭਰਾ ਦੀਆਂ ਨੌਹਾਂ ਜਿਹੜੀਆਂ, ਤੇ ਉਹਨਾਂ ਦੀਆਂ ਉਹ ਵੀ ਆਪੋ ਆਪਣੇ ਘਰੇ ਰਹਿ ਰਹੀਆਂ ਵਾ। ਉਹਨਾਂ ਦੇ ਜਿਹੜੇ ਜਿਹੜੇ ਘਰ ਵਾਲੇ, ਉਹਨਾਂ ਨਾਲ ਵੀ ਉਹਨਾਂ ਦਾ ਤਕਰਾਰ ਵਾ, ਉਹ ਵੀ ਇੱਥੇ ਨਹੀਂ ਰਹਿ ਰਹੇ।
ਪਿੰਡ 'ਚ ਨਹੀਂ ਰਹਿੰਦੇ?
ਨਹੀਂ, ਉਹਦੇ ਇਹਦੇ ਦੋਵੇਂ ਭਤੀਜੇ ਵੀ ਇੱਥੇ ਪਿੰਡ 'ਚ ਰਹਿ ਰਹੇ ਸੀ। ਇਹਦੇ ਸਿਰਫ ਇਹਦੀਆਂ ਅਹ, ਭਤੀਜ ਨੌਵਾਂ ਰਹਿ ਰਹੀਆਂ ਵਾ। ਇਹਦੇ ਜਿਹੜੇ ਦੋਵੇਂ ਭਤੀਜੇ ਉਹ ਵੀ ਅਹ, ਕਿਤੇ ਬਾਹਰ ਰਹਿ ਕੇ ਕੰਮ ਕਰ ਰਹੇ, ਉਹਨਾਂ ਦਾ ਆਪਸ ਵਿੱਚ ਦੋਨਾਂ ਤੀਵੀਆਂ ਨਾਲ ਤਕਰਾਰ ਚੱਲ ਰਿਹਾ।
ਕੀ ਮੰਗ ਕੀ ਕਰ ਰਿਹਾ ਹੈ?
ਇਹ ਮੰਗ ਇਹੀ ਕਰ ਰਿਹਾ ਵੀ ਵੀ ਮੈਨੂੰ ਉਹ ਘਰ ਚੋਂ ਹਿੱਸਾ ਦਵਾਓ। ਅਸੀਂ ਤੇ ਇਹੋ ਇਹਨੂੰ ਕਹਿੰਦੇ, ਸਮਝਾਉਣਾ ਚਾਹੁੰਦੇ ਆ ਵੀ ਆ ਬੈਠ ਕੇ ਆਪਣਾ ਜਿਹੜਾ ਤੂੰ ਅਹ, ਕਾਨੂੰਨੀ ਵੀ ਕਾਰਵਾਈਆਂ ਕੀਤੀਆਂ ਵਾ, ਕੋਰਟਾਂ 'ਚ ਕੀਤੀਆਂ ਵਾ, ਜੋ ਤੈਨੂੰ ਕੋਰਟਾਂ ਫੈਸਲਾ ਦੇਣਗੇ ਉਹਦੇ ਮੁਤਾਬਕ ਤੈਨੂੰ ਤੇਰੀ ਜਿਹੜੀ ਆ ਉਹ ਬਣਦੀ ਗਈ ਤੈਨੂੰ ਦਿੱਤੀ ਜਾਊਗੀ।
ਕੀ ਮੰਗ ਕਰਦੇ ਹੋ?
ਰਵੇਲ ਸਿੰਘ ਸਬ ਇੰਸਪੈਕਟਰ। ਇਹ ਸਾਡੀ ਬੇਨਤੀ ਹੈ ਵੀ ਗੁਰਮੁਖ ਸਿੰਘ ਜੀ ਨੇ ਪੁੱਤਰ ਵਿਸਾਵਾ ਸਿੰਘ ਵਾਸੀ ਧਾਰੀਵਾਲ, ਇਹਦਾ ਕੋਈ ਆਪਣੇ ਭਰਾ ਦੇ ਬੇਟਿਆਂ, ਆਪਣੇ ਭਤੀਜਿਆਂ ਨਾਲ ਜ਼ਮੀਨ ਦਾ ਕੋਈ ਮਸਲਾ, ਉਹਦੇ ਤੇ ਇਹ ਕਹਿੰਦੇ ਵੀ ਮੈਨੂੰ ਹੱਕ ਨਹੀਂ ਮੇਰਾ ਮਿਲ ਰਿਹਾ। ਮੈਂ ਦਰਖਾਸਤਾਂ ਦਿੱਤੀਆਂ ਪਹਿਲਾਂ ਪੂਰੀ ਤੇ ਮੇਰੇ ਹੱਕ 'ਚ ਕੋਈ ਗੱਲ ਨਹੀਂ ਹੋਈ। ਉਹ ਜ਼ਮੀਨ ਧੱਕੇ ਨਾਲ ਆਪਣੇ ਨਾਂ ਤੇ ਵਸੀਅਤ ਕਰਾ ਗਏ, ਨਾ ਮੈਨੂੰ ਘਰ 'ਚ ਜਗ੍ਹਾ ਦੇ ਰਹੇ ਆ। ਤੇ ਇਸੇ ਦੁੱਖ ਤੋਂ ਆਣ ਕੇ ਟੈਂਕੀ ਤੇ ਚੜੇ ਸੀਗੇ। ਤੇ ਚਲੋ ਅੱਜ ਮੈਂ ਆਇਆ, ਹੁਣ ਮੌਕੇ ਤੇ ਆਇਆ ਵਾਂ ਤੇ ਇਹਨਾਂ ਮੇਰਾ ਕਹਿਣਾ ਮੰਨਿਆ, ਟੈਂਕੀ ਦੇ ਥੱਲੇ ਆਏ ਆ। ਹੁਣ ਇਹਨਾਂ ਮੈਂ ਮਸਲਾ ਸੁਣੂਗਾ ਇਹਨਾਂ ਦਾ ਕੀ ਆ, ਤੇ ਦੋਵਾਂ ਧਿਰਾਂ ਨੂੰ ਬੁਲਾ ਕੇ ਇਹਨਾਂ ਦੀ ਹੱਕ ਦੀ ਗੱਲ ਕਰਾਂਗੇ। ਜੋ ਵੀ ਹੋਊ, ਜੋ ਇਹਨਾਂ ਨਾਲ ਧੱਕਾ ਹੋ ਰਿਹਾ ਵਾ, ਉਹ ਇਹਨਾਂ ਨੂੰ ਹੱਕ ਦਵਾਵਾਂਗੇ। ਦੋਵਾਂ ਪਾਰਟੀ ਥਾਣੇ ਬੁਲਾਵਾਂਗੇ ਜੀ, ਥਾਣੇ ਬੁਲਾ ਕੇ ਤੇ ਇਹਨਾਂ ਦੀ ਗੱਲਬਾਤ ਸੁਣਾਂਗੇ ਤੇ ਫਿਰ ਇਹਨਾਂ ਦਾ ਅਗਲੀ ਕਾਰਵਾਈ ਕਰਾਂਗੇ ਕੀ ਬਣਦੀ।